ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਤੇ। ਤੇ ਮੈਂ ਤੇ ਮੇਰਾ ਵੀਰ ਰਣਜੀਤ ਆਪਾਂ ਚੱਲੇ ਆ ਮੱਸਿਆ। ਮੱਸਿਆ ਹੈਗੀ ਸਾਡੇ ਇੱਥੇ ਗੁਰੂ ਕੇ ਬਾਗ, ਬਹੁਤ ਜ਼ਿਆਦਾ ਜਿਹੜੀ ਆ ਮੱਸਿਆ ਫੇਮਸ ਆ ਤੇ ਬੜੀ ਸ਼ਰਧਾ ਨਾਲ ਸੰਗਤ ਮਨਾਉਂਦੀ ਆ। ਉਹ ਟਰਾਲੀ ਜਾਣ ਡਈ ਅੱਗੇ ਵੀ ਆਪਣੇ ਪਿੰਡ ਦੀ ਜਾਪਦੀ ਹੈ, ਪਿੰਡ ਦੀ ਜਾਪਦੀ ਆਪਣੇ ਦੀ, ਹਨਾ। ਤੇ ਅੱਜ ਮੱਸਿਆ ਹੈਗੀ ਆ ਇੱਥੇ ਸਾਡੇ ਪਿੰਡ ਦੀ ਤੇ ਸਾਰੀ ਸੰਗਤ ਸਾਡੀ ਇੱਥੇ ਸੇਵਾ ਕਰਦੀ ਆ। ਦੋ ਬੰਦੇ ਸਾਡੇ ਬੁਲਟ ਤੇ ਜਾਣ ਡਏ ਆ। ਸਾਡੇ ਕੋਲ ਮੋਟਰਸਾਈਕਲ ਨਹੀਂ ਹੈਗਾ ਅੱਜ, ਭੁਲੇਖਾ ਲੱਗ ਗਿਆ ਸਾਨੂੰ। ਇਹ ਕਰਕੇ ਅਸੀਂ ਹੁਣ ਵੀਰ ਦਾ ਤਰਲਾ ਮਾਰਿਆ, ਅਸੀਂ ਸਾਨੂੰ ਉੱਥੇ ਉਤਾਰਿਆ ਮਾੜਾ ਜਿਹਾ ਭੱਜ ਕੇ। ਮੱਸਿਆ ਭਰ ਗਈ ਪੂਰੀ ਰਣਜੀਤ ਸਿਆਂ। ਇਹ ਪਿੱਛੇ ਪੂਰੇ ਕਹਿੰਦੇ ਤੇ ਜਾਮ ਲੱਗ ਗਏ, ਗੱਡੀਆਂ ਪਾਰਕਿੰਗ ਉੱਥੇ ਕਰਾਉਣ ਡਿਆ ਵੇ।
ਪਹਿਲਾਂ ਹੀ ਆਵਾਜ਼ ਦੇਤੀ।
ਇੱਧਰ ਅਸੀਂ ਦੋ ਜਣੇ ਹੋਰ ਫੜੇ ਰਾਹ ਦੇ ਵਿੱਚ। ਇੱਧਰ ਦੋ ਜਣੇ ਹੋਰ ਫੜੇ ਕੁਲਫੀਆਂ ਖਾਂਦੇ। ਓਏ ਕੁਲਫੀ ਲੈ ਕੇ ਦਿੰਦਾ ਮੁੰਡੇ ਨੂੰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵੱਡੀਆਂ ਚੀਜ਼ਾਂ ਨੂੰ ਹੱਥ ਪਾਉਂਦਾ।
ਓਏ ਕੀ ਆ ਗੁਰ, ਓਏ ਕੀ ਆ ਰਹਿਮਤ?
ਵੱਡੀਆਂ ਚੀਜ਼ਾਂ ਨੂੰ ਹੱਥ ਪਾਉਂਦਾ।
ਹਾਂ,
ਪੰਪ ਲੈ ਕੇ ਦੋ ਫੇਰ।
ਤੈਨੂੰ ਪੰਪ ਦਓ ਨਾ ਇਹਨੂੰ ਪੂਰਾ। ਤੇਰੇ ਵਰਗਾ ਗੁਰੂਆ ਬੰਦਾ ਹੀ ਕੋਈ ਨਹੀਂ ਦੁਨੀਆ ਤੇ। ਤੇਰੇ ਵਰਗਾ ਹੀਰਾ ਕਿਤੇ ਲੱਭਣਾ।
ਹਲੇ।
ਪੁੱਤ ਕੁਲਫੀ ਕੁਲਫੀ ਖਾਈ ਦੀ, ਪੰਪ ਨਹੀਂ ਪੰਪ ਨਹੀਂ ਲਈਦਾ।
ਪੰਪ ਨਹੀਂ ਲਈਦਾ ਪੁੱਤ। ਲੈ ਦੱਸ ਯਾਰ, ਮਾੜੀ ਗੱਲ ਹੈ।
ਚੱਲ ਅੱਗੇ ਲੈਨੇ ਜਾ ਕੇ, ਅੱਗੇ ਜਾ ਕੇ ਲੈਨੇ ਆ।
ਆਹ ਉੱਥੇ ਹੈਗੀ ਦੁਕਾਨ ਮੋੜ ਦੇ ਉੱਤੇ।
ਮੋੜ ਉੱਤੇ ਹੈਗੀ।
ਇਹ ਚੱਲਣ ਡਈ ਆ ਸੇਵਾ ਬਰਤਨਾਂ ਦੀ। ਇਹ ਸਾਡੇ ਸੇਵਾਦਾਰ ਡਏ ਸੇਵਾ ਕਰਨ। ਇਹ ਸਾਡੇ ਰਣਜੀਤ ਭਾਜੀ ਸੇਵਾਦਾਰ ਸਾਡੇ। ਇਹ ਆਪਾਂ ਕਰਨੇ ਸੇਵਾ ਲੰਗਰ ਹਾਲ ਦੇ ਵਿੱਚ ਇੱਥੇ। ਬਹੁਤ ਮਜ਼ਾ ਆਉਂਦਾ ਸੇਵਾ ਕਰਨ ਦਾ। ਉਹ ਸਾਡੇ ਬਾਕੀ ਸੇਵਾਦਾਰ ਵੀ ਡਏ ਉੱਧਰ। ਇਹ ਸਾਡੇ ਬਾਬੇ ਨੇ ਸੇਵਾ ਕਰਨ। ਹੁਣ ਵਿੱਚ ਇੱਕ ਲਈ ਬ੍ਰੇਕ, ਇੱਧਰ ਹੋਣ ਡਈ ਸਫਾਈ, ਹੁਣ ਇਹਨਾਂ ਦੀ ਸਫਾਈ ਕਰਕੇ ਫੇਰ ਸ਼ੁਰੂ ਕਰਦੇ ਆ ਸੇਵਾ। ਤੇ ਇਹ ਸਾਰੀ ਸੰਗਤ ਤੁਸੀਂ ਦੇਖ ਸਕਦੇ, ਸਾਰੀ ਸੇਵਾ ਕਰਨ ਵਾਲੀ ਆ। ਉਧਰ ਪਰਲੇ ਪਾਸੇ ਛਕਣ ਡਈਆਂ ਸੰਗਤਾਂ। ਬੜੀ ਸੰਗਤ ਆ ਉਹ, ਹੈਂ, ਪੂਰੀ ਮੱਸਿਆ ਭਰੀ ਵੇ ਕਿੰਨੀ ਸੰਗਤ। ਚੱਲ ਆਰ ਜੀ, ਤੈਨੂੰ ਮੱਸਿਆ ਵਿਖਾ ਕੇ ਲਿਆਵਾਂ ਓਏ। ਵੇਖ ਸੰਗਤ ਕਿੰਨੀ ਹੈ।
ਨਾ ਨਾ, ਸੰਗਤ ਬਾਬਾ ਜੀ।
ਪੂਰੀ ਕਿਰਪਾ ਕਰੀ ਧੰਨ ਧੰਨ। ਉਹ ਫਿਰਦੇ ਆਪਣੇ ਨਾਲ ਦੇ ਵੀ।
ਇਹ ਹੈਗੇ ਆ ਗੁਰੂ ਕਾ ਬਾਗ। ਇੱਥੇ ਬਾਬਾ ਜੀ ਨੇ ਵਰ ਦਿੱਤਾ ਹੈ, ਕਹਿੰਦੇ ਜਿਹੜਾ ਆਖੂਗਾ ਗੁਰੂ ਕਾ ਬਾਗ, ਉਹਨੂੰ ਲੱਗਣਗੇ ਦੂਣੇ ਭਾਗ। ਹਾਂਜੀ, ਗੱਡੇ ਪੈ। ਇਹ ਆਪਾਂ ਦਰਸ਼ਨ ਕਰ ਰਹੇ ਹਾਂ ਬਾਬਾ ਜੀ ਦੇ। ਹੁਣ ਆਪਾਂ ਚੱਲੇ ਹਾਂ ਦੂਜੇ Gurudwara ਸਾਹਿਬ। ਉਹ ਸਾਹਮਣੇ ਗੁਰੂ ਘਰ ਚੱਲੇ ਮੱਥਾ ਟੇਕਣ ਹੁਣ ਆਪਾਂ। ਬੜੀ ਜ਼ਿਆਦਾ ਗਰਮੀ ਹੋ ਗਈ, ਪੈਰ ਸੜ ਗਏ ਬਾਹਰ ਦੇ। ਹੈ ਰਣਜੀਤ, ਪੈਰ ਸੜ ਗਏ ਬਾਹਰ ਫਰਸ਼ ਤੇ,
ਤੇ ਹੋਰ ਗਰਮੀ ਹੋ ਗਈ ਪੂਰੀ।
ਬੜੀ ਜ਼ਿਆਦਾ ਗਰਮੀ। ਮੌਸਮ ਕਿੱਡਾ ਵਧੀਆ ਲੱਗਣ ਡਿਆ, ਸਾਫ਼ ਕਲੀਅਰ।
ਸਾਡੇ ਫੋਨ ਵੱਡੇ ਆ,
ਹੈਂ,
ਉਹ ਫੋਨ ਵੱਡੇ ਆ ਤੁਹਾਡੇ।
ਫੋਨ ਨਹੀਂ ਵੱਡੇ, ਕੁਦਰਤੀ ਇਦਾਂ ਦੀ ਹੈ ਭਰਾਵਾ। ਅੱਜ ਦਿਨ ਹੀ ਇਦਾਂ ਦਾ ਕੁਦਰਤ ਦਾ।
ਆਹੋ, ਅੱਜ ਉਸ ਤਰ੍ਹਾਂ ਦੇ।
ਉਹ ਫਲਾਈਟ ਵੀ ਜਾਂਦੀ ਉੱਤੋਂ ਦੀ ਪਰਿਕਰਮਾ ਕਰਦੀ ਗੁਰੂ ਕੇ ਬਾਗ ਦੇ।
ਜਗ੍ਹਾ ਨਹੀਂ ਹੈ।
ਮੈਂ ਤਾਂ ਅਨਹਦ ਚੱਲੇ ਹੁਣ ਮੱਥਾ ਟੇਕਣ, ਆਪਾਂ ਚੱਲੇ ਆ ਗੁਰੂ ਕੇ ਬਾਗ।
ਮੈਂ ਹੁਣੇ
ਪਹਿਲਾਂ ਮੈਂ ਦਿਨੇ ਟੇਕ ਕੇ ਆ ਗਿਆ ਹਾਂ, ਸੇਵਾ ਕਰਕੇ ਆ ਗਿਆ ਹਾਂ ਤੇ ਮੈਂ ਬੜਾ ਥੱਕਿਆ, ਬਹੁਤ ਜ਼ਿਆਦਾ ਸੇਵਾ ਕਰਕੇ ਥੱਕ ਗਏ ਆ। ਅਨਹਦ ਕਹੀ ਜਾਂਦੀ ਹੈ ਮੈਂ ਜਾਣਾ ਹੀ ਜਾਣਾ, ਮੈਂ ਮੱਥਾ ਟੇਕਣ ਜਾਣਾ ਹੀ ਜਾਣਾ। ਹੁਣ ਅਨਹਦ ਨੂੰ ਲੈ ਕੇ
ਆਪਾਂ ਹਰ ਵਾਰ ਜਾਂਦੇ ਆ, ਸਾਡਾ ਪਿਛਲੀ ਵਾਰ ਰਹਿ ਗਿਆ ਸੀ ਬਟ।
ਹਾਂ, ਹੁਣ ਅੱਜ ਮੈਂ ਤੇ ਅਨਹਦ ਚੱਲੇ ਆ, ਕਿਉਂਕਿ ਦਿਨੇ ਸੰਗਤ ਬਹੁਤ ਜ਼ਿਆਦਾ ਹੁੰਦੀ, ਭੀੜ ਬੜੀ ਹੁੰਦੀ, ਟਰਾਲੀਆਂ ਟਰੈਕਟਰ ਬਹੁਤ ਆਉਂਦੇ ਆ।
ਮੈਂ ਵਲੋਗਿੰਗ ਕਰਨ ਦਿਆ ਖਾਲੀ ਸੈਲਫੀ ਸਟਿੱਕ ਨਾਲ।
ਚੱਲੀਏ ਹੁਣ ਆਪਾਂ ਫਿਰ।
ਹਾਂਜੀ।
ਚਲੋ ਜੀ, ਮੈਂ ਤਾਂ ਅਨਹਦ ਚੱਲੇ ਹੁਣ ਫੇਰ ਮੱਥਾ ਟੇਕਣ ਗੁਰੂ ਕੇ ਬਾਗ। ਪਹਿਲਾਂ ਮੈਂ ਤਾਂ ਮੱਥਾ ਟੇਕ ਕੇ ਆ ਗਿਆ ਹਾਂ, ਉਦੋਂ ਸੰਗਤ ਬਹੁਤ ਜ਼ਿਆਦਾ ਸੀ ਤੇ ਬੜੀ ਜ਼ਿਆਦਾ ਭੀੜ ਸੀ, ਜਗ੍ਹਾ ਨਹੀਂ ਹੈਗੀ ਗੱਡੀਆਂ ਲਾਉਣ ਨੂੰ ਕਿਤੇ ਵੀ, ਨਾ ਮੋਟਰਸਾਈਕਲ ਪਾਰਕਿੰਗ, ਬਹੁਤ ਜ਼ਿਆਦਾ ਭੀੜ ਸੀ, ਸੰਗਤ ਬਹੁਤ ਜ਼ਿਆਦਾ ਹੈਗੀ। ਤੇ ਹੁਣ ਭੀੜ ਘੱਟ ਗਈ ਥੋੜ੍ਹੀ ਜਿਹੀ, ਸੰਗਤ ਵੀ ਮੱਥਾ ਟੇਕ ਕੇ ਚਲ ਗਈ ਆ।
ਹੁਣ ਅਸੀਂ ਕਿਹਾ ਮੱਥਾ ਟੇਕ ਆਈਏ।
ਹੁਣ ਅਨਹਦ ਕਹਿੰਦੀ ਮੈਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ, ਤੇ ਹੁਣ ਅਨਹਦ ਨੂੰ ਲੈ ਕੇ ਚੱਲਿਆ।
ਉਦੋਂ ਵੈਸੇ ਉਹਨਾਂ ਦਾ ਮੱਥਾ ਵੀ ਨਹੀਂ ਟੇਕਿਆ ਜਾਣਾ।
ਹਾਂ,
ਹੁਣ ਇਹ ਕਿ ਅਜੇ ਵੀ ਇੰਨੀ ਜ਼ਿਆਦਾ ਸੰਗਤ ਆ ਨਾ ਮੱਥਾ ਟੇਕਣ ਦੀ ਵਾਸਤੇ ਹੁਣ ਆਉਂਦੇ ਆ ਸਾਡੇ ਵਰਗੇ।
ਹੈਂ, ਇੰਨੀ ਦਿਨੇ ਨਹੀਂ ਭੀੜ ਜਿੰਨੀ ਹੁਣ।
ਹਾਂ, ਉਹੀ ਮੈਂ ਵੇਖਣ ਦੀ, ਸੰਗਤ ਹੀ ਬੜੀ ਜ਼ਿਆਦੀ ਆ, ਇਸ ਵੇਲੇ ਜ਼ਿਆਦਾ ਆਉਂਦੀ।
ਦਿਨੇ ਸਾਰੇ ਟਰਾਲੀਆਂ ਵਾਲੇ, ਮੋਟਰਸਾਈਕਲਾਂ ਵਾਲੇ, ਇਸ ਵੇਲੇ ਸਭ ਗੱਡੀਆਂ ਵਾਲੇ।
ਆਨੰਦ ਆਉਂਦੇ ਮਜ਼ਾ। ਹੁਣ ਅਸੀਂ ਪਹੁੰਚ ਗਏ ਬਾਬਾ ਜੀ ਦੇ।
ਧਿਆਨ ਨਾਲ ਪੈਰ ਪੂਰ ਨਾ ਤਿਲਕ ਜਾਣ
ਨਹੀਂ ਤਿਲਕਦਾ। ਅਜੇ ਵੀ ਬੜੀ ਸੰਗਤ ਐ ਇਸ ਵੇਲੇ ਵੀ।
ਦਿਨੇ ਇੰਨੀ ਸੰਗਤ ਸੀ ਨਾ ਅੱਜ ਕਿਤੇ, ਬਹੁਤ ਹੀ ਜ਼ਿਆਦਾ। ਸ਼ਾਬਾਸ਼ ਨਾ ਸ਼ਾਬਾਸ਼, ਟੇਕ ਲਿਆ ਮੱਥਾ, ਆ ਗਿਆ ਮਜ਼ਾ। ਬੜੀ ਮੱਸਿਆ ਭਰੀ ਇਹਨਾਂ ਦਾ ਅਜੇ ਵੀ। ਹੈਂ, ਕਹੋ ਅਜੇ ਵੀ ਟਰਾਲੀਆਂ ਜਾਣ ਡੀਆਂ ਭਰ ਭਰ ਕੇ ਸੰਗਤ ਦੀਆਂ ਹਨਾ। ਆਹ ਉਹ ਵੇਖ ਕਿੰਨੀ ਸੰਗਤ ਆਈ ਅਜੇ ਵੀ,
ਹੁਣ ਅਸੀਂ ਆ ਗਏ ਮੱਥਾ ਟੇਕ ਕੇ। ਇਸ ਵੇਲੇ ਵੀ ਸੰਗਤ ਬੜੀ ਜ਼ਿਆਦਾ ਸੀ। ਅਸੀਂ ਸੋਚਿਆ ਕਿ ਇਸ ਵੇਲੇ ਘੱਟ ਹੋਊਗੀ ਤੇ ਚੱਲ ਮੱਥਾ ਟੇਕ ਆਵਾਂਗੇ ਸ਼ਾਮ ਨੂੰ ਜਾ ਕੇ, ਪਰ ਇਸ ਵੇਲੇ ਮੈਨੂੰ ਲੱਗਦਾ ਸਵੇਰ ਤੋਂ ਵੀ ਜ਼ਿਆਦਾ ਸੀ।
ਬੜੀ ਭੀੜ ਹੀ ਅਜੇ, ਬੜੀ ਜ਼ਿਆਦਾ ਸੰਗਤ ਸੀ। ਗੱਡੀ ਬੜੀ ਦੂਰ ਲਾ ਕੇ ਤੁਰ ਕੇ ਜਾਣਾ ਪਿਆ।
ਅੱਜ ਬੜਾ ਤੁਰ ਕੇ ਗਏ ਵੈਸੇ,
ਜਦੋਂ ਆਪਾਂ ਗਏ ਹਾਂ ਨਾ ਗੁਰੂ ਕੇ ਬਾਗ, ਤੁਹਾਨੂੰ ਪਤਾ ਨਹੀਂ ਲੱਗਾ ਕਿ ਆਹ ਸਾਡੀ ਗੱਡੀ ਇੰਨੀ ਦੂਰ ਲੱਗੀ, ਕਿਉਂਕਿ ਉਦੋਂ ਭੀੜ ਜ਼ਿਆਦਾ ਸੀ। ਜਦੋਂ ਆਪਾਂ ਆਏ ਤਾਂ ਉਦੋਂ ਭੀੜ ਹੀ ਨਹੀਂ ਹੈਗੀ, ਫਿਰ ਸਾਨੂੰ ਲੱਗਾ ਬੜੀ ਦੂਰ ਗੱਡੀ।
ਸਹੀ ਗੱਲ ਆ।
ਹਾਂ,
ਪਰ ਮਜ਼ਾ ਆਇਆ ਵੈਸੇ ਮੱਥਾ ਟੇਕਣ ਦਾ।
ਮਜ਼ਾ ਆ ਗਿਆ ਅੱਜ ਮੱਥਾ ਟੇਕ।
ਅੰਦਰ ਨਹੀਂ, ਗੁਰਦੁਆਰਿਆਂ 'ਚ ਨਹੀਂ ਭੀੜ ਮੈਨੂੰ ਲੱਗਦਾ।
ਬਾਹਰ ਸੀਗੀ ਦੁਕਾਨਾਂ ਦਕੂਨਾਂ ਦੇ ਜ਼ਿਆਦਾ,
ਆ ਭੀੜ ਸੌਰੀ ਬਾਬਾ ਜੀ ਦੇ ਨਹੀਂ ਸੰਗਤ ਨਹੀਂ ਇੰਨੀ, ਬਾਹਰ ਹੀ ਜ਼ਿਆਦਾ, ਕਿਉਂਕਿ ਉੱਥੇ ਜਿੱਦਾਂ ਬੱਚੇ ਖਰੀਦਦਾਰੀ ਜ਼ਿਆਦਾ ਕਰਨ ਦੇ ਸੀ ਉਹਦੇ ਕਰਕੇ।
ਬਾਹਰ ਜ਼ਿਆਦਾ ਸੀਗੀ, ਦੁਕਾਨਾਂ ਦਕੂਨਾਂ ਤੇ ਜ਼ਿਆਦਾ ਸੀਗੀ। ਅੰਦਰ ਮੱਥਾ ਟੇਕ ਕੇ ਆਈ ਜਾਂਦੇ ਸੀ ਨਾ ਬਾਹਰ ਸਾਰੇ।
ਹਾਂ, ਉਹਦੇ ਕਰਕੇ। ਹੁਣ ਅਸੀਂ ਜਾ ਰਹੇ ਘਰ, ਤੇ ਘਰ ਜਾ ਕੇ ਆਏ ਕਵਲ ਤੇ ਵਿੰਦਰ ਵੀਡੀਓ ਬਣਾਉਣ, ਕਵਲ ਤੇ ਕਵਲ ਦਾ ਪ੍ਰਾਹੁਣਾ।
ਵੀਡੀਓ ਬਣਾਉਂਦੇ ਸੋਹਣੇ ਸੋਹਣੇ ਸੂਟਾਂ ਦੀ ਫੇਰ। ਆਹ ਸੋਹਣੇ ਸੋਹਣੇ ਸੂਟ ਦਿਖਾਉਂਦੇ ਹੁਣ ਤੁਹਾਨੂੰ, ਸੋਹਣੇ ਸੋਹਣੇ
ਸਹੀ ਗੱਲ।
ਕਰਦੇ ਬੰਦ। ਹਾਂ ਦੱਸ ਹੁਣ ਕੀ ਆ? ਨਹੀਂ ਤੂੰ ਕੀ ਲਿਆਂਦਾ ਈ?
ਮੈਂ ਲਿਆਂਦੀਆਂ ਚੀਜ਼ਾਂ, ਮੈਂ ਖਾਣੀਆਂ ਚੀਜ਼ਾਂ ਚੀਜ਼ਾਂ ਚੀਜ਼ਾਂ।
ਚੀਜ਼ੀਆਂ ਚੀਜ਼ੀਆਂ। ਉਹ ਤੇਰੀ ਬੋਲ ਡਿੱਗ ਪਈ ਉਧਰ, ਰਿੜ ਗਈ ਪਰਲੇ ਬੰਨੇ।
ਓਏ
ਲੱਭੀ ਜਾ ਓਏ, ਕੀ ਲਿਆਂਦਾ ਤੂੰ?
ਆ ਲੱਭ ਗਈ
ਇੱਕ ਚੀਜ਼ ਵੀ ਨਹੀਂ ਤੇਰੀ ਜਿਹੜੀ ਕੰਮ ਦੀ ਕੋਈ।
ਹੈਗੀ ਨਾ
ਮੱਸਿਆ ਤੋਂ ਲਈ, ਮੱਸਿਆ ਤੋਂ,
ਹੈਂ?
ਛਣਕਣਾ।
ਮੱਸਿਆ ਤੋਂ ਲਈ ਹੈ।
ਅੱਛਾ,
ਅੱਜ ਰਹੇ ਫਿਰ ਮੱਸਿਆ ਤੇ
ਮੱਸਿਆ ਦੇ ਸਾਰਾ ਦਿਨ ਅੱਜ ਕੀਤੀ ਸੇਵਾ ਅੱਜ।
ਵੇਖ ਲਾ ਬੀਜੀ ਵੱਲ। ਹੁਣ ਲੱਗਦਾ ਵੀਰ ਸੇਵਾ ਕੀਤੀ ਬੀਜੀ ਨੇ ਅੱਜ।
ਬਾਬਾ ਜੀ ਤੁਹਾਡੀ ਬਹੁਤ ਹੀ
ਫੋਨ ਅੱਜ ਕੋਈ ਨਹੀਂ ਚੁੱਕਿਆ, ਕੋਈ ਮੈਸੇਜ ਨਹੀਂ ਵੇਖਿਆ ਅੱਜ। ਅੱਜ ਹੁਣ ਤੱਕ ਨਹੀਂ ਮੈਂ ਚੁੱਕਣ ਡਿਆ ਫੋਨ ਕੋਈ ਵੀ।
ਆਏ ਦਿਨ ਬਾਬੇ ਦੇ ਲੇਖੇ ਲਾਤਾ।
ਅੱਜ ਸਾਰਾ ਦਿਨ ਬਾਬੇ ਦੇ ਲੇਖੇ, ਅੱਜ ਕੰਮ ਤੋਂ ਲਈ ਛੁੱਟੀ, ਬਾਬੇ ਦੇ ਚਰਨਾਂ 'ਚ ਸਾਰਾ ਦਿਨ ਰਹੇ ਅੱਜ।
ਸਮਾਗਮ ਤੇ ਵੀ ਫੋਨ ਨਾ ਬੋਲ ਸਮਾਈਲੀ ਵਾਲੀ
ਹਾਂ ਅੱਛਾ ਜੀ, ਬੜੀ ਜ਼ਿਆਦਾ ਹੁਣ ਵੀ ਬੜੀ ਜ਼ਿਆਦਾ ਸੀ, ਹੁਣੇ ਫੇਰ ਆਏ ਮੱਥਾ ਟੇਕ ਕੇ ਦੁਬਾਰੇ, ਬੜੀ ਜ਼ਿਆਦਾ ਅਜੇ ਵੀ।
ਬੜੀ ਸੰਗਤ ਆਈ। ਬੇਰ ਵੀ ਲੈ ਕੇ ਆਂਦੇ?
ਛਣਕਣਾ ਲਿਆ ਵਾ,
ਹੈਂ?
ਲੈ ਪਰ ਬੇਰ ਨਹੀਂ ਲੈ ਕੇ ਆਏ, ਸਾਨੂੰ ਚੇਤਾ ਨਹੀਂ ਰਿਹਾ।
ਬੇਰ ਹੁਣ ਸਾਡੇ ਵੱਲ ਜਦੋਂ ਅਸੀਂ ਆਏ ਉਦੋਂ ਚੁੱਕੇ ਗਏ ਸੀ, ਹੈ ਹੀ ਨਹੀਂ।
ਅੱਛਾ। ਖਤਮ ਹੋ ਗਏ ਆ ਸ਼ਾਇਦ।
ਛਣਕਣਾ ਲਿਆਂਦਾ।
ਹੂੰ।